ਸੋ ਅੱਜ ਦਾ ਜਿਹੜਾ ਆਪਣਾ ਟੂਰ ਆ ਆਗਰਾ ਤਾਜ ਮਹਿਲ ਦੇ ਵਿੱਚ ਆ, ਤੇ ਹੁਣ ਆਪਾਂ ਇੱਥੇ ਜਿਹੜਾ ਪਾਰਕਿੰਗ ਆ, ਪਾਰਕਿੰਗ ਤੋਂ ਸਟਾਰਟ ਕੀਤਾ। ਪੇਡ ਗਾਈਡ ਮਿਲ ਜਾਂਦਾ ਇੱਥੇ ਤੇ ਪਰ ਪਰਸਨ ਦੀ ਜਿਹੜੀ ਟਿਕਟ ਲੈਂਦੇ ਆ ਪੰਜਾਹ ਰੁਪਏ, ਜਿਹੜੀ ਆਪਾਂ ਆਊਟਰ ਦੇਖਣਾ, ਤੇ ਪਲੱਸ ਗਾਈਡ ਦੀ ਜਿਹੜੀ ਫੀਸ ਆ ਹੁੰਦਾ, ਜਿਵੇਂ ਅਸੀਂ ਚਾਰ ਮੈਂਬਰ ਆ ਤੇ ਚਾਰ ਮੈਂਬਰ ਦੇ ਹਿਸਾਬ ਨਾਲ ਸਾਡੇ ਤੋਂ ਇਹਨਾਂ ਨੇ ਹਜ਼ਾਰ ਰੁਪਇਆ ਚਾਰਜਸ ਕੀਤਾ ਵਿਦ ਟਿਕਟ। ਤੇ ਅਸੀਂ ਫੁੱਲ ਫੈਮਿਲੀ ਜਿਹੜਾ ਟੂਰ ਦੇਖਣ ਆਏ ਆ। ਬਾਕੀ ਦੇਖਦੇ ਹਾਂ ਜੀ ਕਿੱਦਾਂ ਦਾ ਮਾਹੌਲ ਆ ਨਾ ਅੰਦਰ, ਤੇ ਫਸਟ ਟਾਈਮ ਆਏ ਆ। ਇਹ ਵਲੌਗ ਬਈ ਆਪਣਾ ਦੁਬਾਰਾ ਸਟਾਰਟ ਕੀਤਾ ਆਪਣੀ ਫੈਮਿਲੀ ਦੇ ਨਾਲ, ਤੇ ਮੇਰੀ ਡਾਟਰ ਲਗਭਗ ਡੇਢ ਸਾਲ ਦੀ ਹੋ ਗਈ ਆ। ਮੇਰਾ ਇੱਕ ਡ੍ਰੀਮ ਸੀ ਕਿ ਮੈਂ ਆਪਣੀ ਡਾਟਰ ਦੇ ਨਾਲ ਇੰਡੀਆ ਦਾ ਟੂਰ ਕਰਾਂ, ਤੇ ਰੱਬ ਦੀ ਕਿਰਪਾ ਨਾਲ ਇਹ ਪਹਿਲਾ ਸਾਡਾ ਟ੍ਰਿਪ ਆ ਸਾਊਥ ਇੰਡੀਆ ਦਾ, ਜਿਸ 'ਚ ਆਗਰਾ ਤੇ ਹਜ਼ੂਰ ਸਾਹਿਬ ਪਲੱਸ ਮੁੰਬਈ ਤੇ ਰਾਜਸਥਾਨ ਦੇ ਜਿਹੜੇ ਏਰੀਆਜ਼ ਨੇ ਆਪਾਂ ਕਵਰ ਕਰਨੇ ਆ। ਤੇ ਮਾਲਕ ਸੁੱਖ ਰੱਖੇ, ਆਪਣੇ ਸਾਰੇ ਟ੍ਰਿਪ ਕਵਰ ਹੋਣ ਤੇ ਆਪਾਂ ਤੁਹਾਡੇ ਨਾਲ ਸੋਹਣੀ ਸੋਹਣੀ ਮੈਮਰੀਜ਼ ਸ਼ੇਅਰ ਕਰੀਏ ਇੱਥੋਂ ਦੀਆਂ। ਗਰਮੀ ਦੀ ਗੱਲ ਕਰੀਏ ਜੇਕਰ ਮੌਸਮ ਦੀ, ਤਾਂ ਗਰਮੀ ਦਾ ਮੌਸਮ ਥੋੜ੍ਹਾ ਸਟਿੱਕੀ ਜਿਹਾ ਵੈਦਰ ਆ। ਚਲੋ ਵੀ ਚਲੋ, ਥੋੜ੍ਹਾ ਟਾਈਮ ਘੱਟ ਹੈ ਕਹਿੰਦੇ, ਲਿਮੀਟੇਸ਼ਨ ਹੈ ਟਾਈਮ, ਫਿਰ ਬੰਦ ਹੋ ਜਾਏ ਕਹਿੰਦੇ, ਜੇ ਵਧੀਆ ਕਵਰ ਕਰਨਾ ਆ ਜਾਓ।
ਇਹ ਹੈ ਜੀ ਤਾਜ ਮਹਿਲ ਤੇ ਇਹਦੀ ਐਂਟਰੈਂਸ ਆ ਜਿਹੜੀ, ਚੈੱਕ ਪੋਸਟ ਤੋਂ ਬਾਅਦ ਐਂਟਰੈਂਸ ਦਾ ਨਜ਼ਾਰਾ ਇਹ ਆ ਲਗਭਗ। ਤੇ ਆ ਆਪਾਂ ਅਕਸਰ ਜਿਹੜਾ ਐਂਟਰੈਂਸ ਮਨਾਰ ਦੇਖਦੇ ਆਂ ਵਾਰ, ਇਹ ਵਿਊ ਇਦਾਂ ਦਾ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਆਹੀ ਚੀਜ਼ਾਂ ਦਾ ਫਾਇਦਾ, ਦੇਖੋ ਇਹ ਸ਼ਾਰਟਕਟ ਲੈ ਕੇ ਜਾਂਦੇ ਆ ਤੇ ਆਮ ਪਬਲਿਕ ਜੋ ਸਰਾਊਂਡਿੰਗ ਉੱਦਾਂ ਹੀ ਘੁੰਮ ਰਹੀ ਆ ਤੇ ਹਮੇਸ਼ਾ ਅਟਰੈਕਟ ਕਰਦੇ ਆ ਪ੍ਰੋਪਰ। ਇਹ
साउथ और सरल वेस्टर्न गेट। और देखिए ये ताज का मेन एंट्रेंस गेट है, royal gate, total height one zero five feet bottom to top. और इसी साइड में जो black writing Arabic language Quran bottom, Quran के आइटम, यही राइटिंग आप डाउन से ऊपर तक देखेंगे तो एक लेवल में नजर आएंगे, पर actually down small letter upper biggest letter. देखिए इस टाइप जैसे ऊपर देखेंगे हल्के से बड़े होते जाएंगे, क्योंकि इसमें हाफ इंच का डिफरेंस है, half inch nothing. By lens देखें तो शो करेंगे बाई लेंस। और ऊपर देखो red flower red flower decorate है, जैसे रेड लीफ है, ग्रीन लीफ है, तो ऐसा लगता है इसमें नेचुरल कलर पेंट है। अगर ये कलर पेंट होते तो कब के आउट हो जाते, तो कलर पेंट नहीं, सब ऑल जेम स्टोन है, ये जेम स्टोन है, सब सेमी स्टोन है, तो सब इसमें इनले किए गए हैं। और देखिए टॉप पर देखिए व्हाइट डोम है, स्मॉल स्मॉल, तो how many dome to twenty two years Taj Mahal build, क्योंकि उस टाइम क्या था, कोई भी इजी सिस्टम नहीं था, computer, laptop, calculator, calculation के लिए।
okay
तो ईच ईयर वन डोम बना, ट्वेंटी टू ईयर्स लगे, ट्वेंटी टू डोम बना के यहाँ रखी, टाइम को रिप्रेजेंट करते हैं,
okay
time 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 को दर्शाते हैं।
time period ਕੋ ਤੋਂ ਬਾਈ ਜਿਹੜੇ ਆ ਡੋਮ ਆ ਕਹਿੰਦੇ ਕਿ ਮਾ ਇਹ ਉਸ ਟਾਈਮ ਉਹਨਾਂ ਨੇ ਸਾਲ ਦੇ ਹਿਸਾਬ ਨਾਲ ਬਣਾਏ ਆ, ਜਿੰਨੇ ਸਾਲ ਲੱਗੇ ਜਿੰਨੇ ਸਾਲ ਲੱਗੇ ਓਨੇ ਸਾਲਾਂ ਦੇ ਵਿੱਚ ਇਹ ਤਿਆਰ ਹੋਏ ਆ।
Twenty two twenty eleven front eleven opposite side, तो ट्वेंटी थाउजेंड वर्कर लगे that time, twenty thousand worker. और यहाँ पे हम लोग स्टैंड है ताजमहल का, फोर कोर्ट एरिया कहलाता है, four garden, four corner, four gate, every side same view. आइए कर लेना आप।
ਬਸ ਇਹ ਹੈ ਜੀ ਸਨਸੈਟ ਦਾ ਵਿਊ। ਦੇਖੋ ਦੁਪਹਿਰੇ ਆਉਂਦੇ ਆ, ਸਵੇਰੇ ਦੇਖ ਸਕਦੇ ਹੋ ਬੈਸਟ ਮੌਸਮ ਤੇ ਅਕੋਰਡਿੰਗ ਟੂ ਜਿਹੜਾ ਟਾਈਮ ਪੀਰੀਅਡ ਹੈ ਨਾ, ਫਰੇਮਿੰਗ ਆ, ਤੇ ਤੁਸੀਂ ਆਹ ਦੇਖੋ ਵੀ ਕਿੰਨੀ ਸੋਹਣੀ ਬਿਊਟੀ ਆ। ਦੇਖੋ ਜੀ ਆਹ ਐਂਟਰੈਂਸ ਗੇਟ ਤੇ ਜਦੋਂ ਆਪਾਂ ਇੱਥੇ ਖੜ ਕੇ ਦੇਖਦੇ, ਇਦਾਂ ਲੱਗਦਾ ਕਿ ਤਾਜ ਮਹਿਲ ਬਹੁਤ ਜ਼ਿਆਦਾ ਨੇੜੇ ਆ, ਪਰ ਜਿਵੇਂ ਜਿਵੇਂ ਆਪਾਂ ਇਹਦੇ ਅੰਦਰ ਜਾਵਾਂਗੇ ਤਾਂ ਇਹਦੀ ਡੈਪਥ ਹੋਰ ਵੱਧ ਜੂਗੀ ਤੇ ਆਪਾਂ ਨੂੰ ਪਤਾ ਲੱਗੂਗਾ ਵੀ ਕਿੰਨੀ ਦੂਰ ਹੈ। ਇਹੀ ਜਿਹੜਾ ਕਿ ਆਰਕੀਟੈਕਚਰ ਦਾ ਇੱਕ ਨਮੂਨਾ, ਇੱਕ ਜਿਹੜਾ ਵੰਡਰ ਬਣਾਉਂਦਾ ਇਹਨੂੰ, ਹਰ ਪਾਸੋਂ ਹਰ ਦਿੱਖ ਤੋਂ ਇਹਦਾ ਵੱਖਰਾ ਹੀ ਨਜ਼ਾਰਾ ਤੇ ਕਦੇ ਵੀ ਆਪਾਂ ਇਸ ਚੀਜ਼ ਨੂੰ ਆਪਾਂ ਜੱਜ ਨਹੀਂ ਕਰ ਸਕਦੇ ਤੇ ਇਲੂਜ਼ਨ ਕ੍ਰੀਏਟ ਕਰਦਾ ਇਹ। ਇਸ ਟਾਈਮ ਇਹ ਆਪਾਂ ਨੂੰ ਸਭ ਤੋਂ ਨੇੜੇ ਦਿਖਾ ਰਿਹਾ ਹੈ ਤੇ ਜਿਵੇਂ ਜਿਵੇਂ ਅੱਗੇ ਆਪਾਂ ਜਾ ਰਹੇ ਹਾਂ ਤੇ ਗਾਈਡ ਆਪਾਂ ਨੂੰ ਉੱਦਾਂ ਦਾ ਗਾਈਡ ਕਰ ਰਹੇ ਨੇ ਤੇ ਨਵੀਂ ਨਵੀਂ ਚੀਜ਼ਾਂ ਇਹਨਾਂ ਦੇ ਬਾਰੇ ਜਿਹੜੀਆਂ ਦੱਸਦੇ ਪਏ ਆ। ਇਹ ਹੈ ਜੀ ਤਾਜ ਮਹਿਲ ਦਾ ਝਾਕਾ ਬਾਕਾ ਜਿਹੜਾ ਐਂਟਰੀ ਪੁਆਇੰਟ ਤੋਂ, ਤੇ ਲੋਕੀ ਇੱਥੇ ਫੋਟੋਆਂ ਖਿਚਾਉਂਦੇ ਪਏ ਆ। ਮੇਨ ਪੁਆਇੰਟ ਆ ਜਿੱਥੇ ਫੋਟੋਆਂ ਕੈਪਚਰ ਕਰਦੇ ਆ। ਦੇਖੋ ਵੀਡੀਓਜ਼ ਤੇ ਐਂਟਰੈਂਸ ਤੇ ਬਹੁਤ ਸੋਹਣੀ ਫੋਟੋ ਆਉਂਦੀਆਂ ਇੱਥੋਂ ਦੀਆਂ। ਇਸ ਟਾਈਮ ਸਨਸੈਟ ਆ, ਥੋੜਾ ਜਿਹਾ ਪਰਸਨਲ ਦੀ ਫੋਟੋ ਨਹੀਂ ਆ ਸਕਦੀਆਂ, ਪਰ ਤਾਜ ਮਹਿਲ ਵਿਊ ਦੇਖਣ ਦਾ ਸਭ ਤੋਂ ਵਧੀਆ ਟਾਈਮ ਹੈ ਇਹ।
ਜਦੋਂ ਵੀ ਤਾਜ ਮਹਿਲ ਆਓ ਤਾਂ ਆਹ ਸਪੇਸ ਜਿਹੜੀ ਪਲੇਸ ਆ ਸਪੈਸ਼ਲੀ, ਇਹ ਸਭ ਤੋਂ ਘੈਂਟ ਪਲੇਸ ਆ। ਜਸਪ੍ਰੀਤ, ਖੜ ਕੇ ਦਿਖਾਈ। ਇਹ ਕੋਰਨਰ ਪਲੇਸ ਦੇ ਉੱਤੇ ਸਭ ਤੋਂ ਵਧੀਆ ਜਿਹੜੀ ਫੋਟੋਆਂ ਆਉਂਦੀਆਂ, ਦੇਖੋ, ਸਪੋਰਟ ਕਰ ਸਕਦੇ ਤੁਸੀਂ ਇਦਾਂ। ਤੇ ਨਾਲੇ ਇੱਥੇ ਸਭ ਤੋਂ ਵੱਡੀ ਗੱਲ ਕੀ ਆ ਕਿ ਇੱਥੇ ਕਰਾਊਡ ਨਹੀਂ ਹੈਗਾ ਤੇ ਇਹ ਤੁਹਾਨੂੰ ਕਵਰ ਕਰਦਾ। ਅੱਗੇ ਚੱਲਦੇ ਆਂ ਤੇ ਅੱਗੇ ਪੁੱਛਦੇ ਆਂ ਗਾਈਡ ਤੋਂ ਕਿ ਕਿਉਂਕਿ ਇੱਥੇ ਜਿੰਨੀਆਂ ਚੀਜ਼ਾਂ ਬਣੀਆਂ, ਹਰ ਇੱਕ ਚੀਜ਼ ਦਾ ਅਲੱਗ ਇਤਿਹਾਸ ਆ।
तो देखो ये रेड बिल्डिंग सेम ऐसी इधर भी है। ये आपके जब शाहजहां के टाइम उनके गेस्ट आते थे ताजमहल के देखने के लिए, तो यहाँ ड्रम बजते थे welcome के लिए।
हम्म हम्म, अच्छा, यहाँ ड्रम।
और जब शाहजहां आते थे तो ये ड्रम हाउस है।
अच्छा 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 अच्छा, ड्रम बजाते हैं।
और ताज के अंदर में टोटल सिक्सटीन गार्डन है, eight right eight left, no big no small, same size. हर गार्डन में इतना एरिया जो आप देख रहे हैं।
हाँ,
और देखो बीच में जो स्मॉल स्मॉल ट्री है जो सामने देख रहे हैं, उसमें जो फाउंटेन टोटल तिरेपन फाउंटेन है, टोटल एक स्ट्रेट लाइन तिरेपन फाउंटेन। तब पीछे उस ये रेनोवेट होते रहे, क्योंकि ये देखो उस टाइम क्या था, उनका चलने का सिस्टम डिफरेंट था।
उस टाइम क्या है? अच्छा, रहने दो।
उस टाइम इलेक्ट्रिसिटी नहीं थी, तो उस टाइम चलते थे ग्रेविटी, बड़े बड़े टैंक थे काफ़ी हाइट पे, वहाँ से वाटर ड्रॉप करते थे, तब चलते।
हम्म हम्म, ठीक है।
देखो हम लोग जिस पे स्टैंड है रेड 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 स्टोन, ये आपका फ्रॉम फतेहपुर सीकरी से आया, white marble from Makrana Rajasthan, वहाँ से आए।
हम्म हम्म,
क्योंकि उस टाइम क्या था, देखो ट्रांसपोर्ट नहीं थे नहीं थे तो all stone by elephant, elephant से आया।
एलिफेंट है।
और देखो ताज की साइड में जो ब्लैक राइटिंग है, डाउन से देखिए गौर से, जैसे ऊपर देखते जाएंगे तो बिगर बिगर बिगेस्ट लेटर होते जाते हैं, क्योंकि इसमें वन एंड हाफ इंच का डिफरेंस है, बड़े होते जाते हैं। ये हर जगह शो करते हैं। यहाँ किसी भी कॉर्नर से देख लीजिए तो ये आपकी प्रेयर है, ये इवनिंग टाइम की प्रेयर है। और ये इस गेट पे है जो ब्लैक राइटिंग, ये मॉर्निंग की प्रेयर है। प्रेयर है इन पे जो भी लिखी है प्रेयर लिखी जी।
ठीक है, ये इवनिंग के वो मॉर्निंग के।
और ताज की फोर पिलर है, कोई भी पिलर देखिए स्ट्रेट नहीं है, स्लाइडली टिल्टेड है। कभी भी जैसे स्लाइडली टिल्टेड है आउट में, कभी भी फॉल करेंगे आउट में फॉल करेंगे ना, इनसाइड बिल्डिंग सेफ रहेगी, कभी भी गिरेंगे। और सपोज करिए ताजमहल में अगर पिलर नहीं होते, हटा दीजिए, पिलर नहीं है ताजमहल, तो इसकी ब्यूटी हाफ हो जाएगी, ब्यूटी भी डबल होती है। और ताजमहल कहीं से भी देखिए सेम है, कहीं पे जहाँ स्टैंड हो जाएंगे सेम है, सिमेट्रिकल है, इक्वल बना हुआ है। और देखो जो रेड बिल्डिंग है वो साइड में ये आपका रॉयल गेस्ट हाउस, इनके जो गेस्ट आते थे यहाँ नाइट स्टे किया करते थे, क्योंकि उस टाइम होटल गेस्ट हाउस नहीं। सेम ऐसी ही बिल्डिंग उधर भी है, वो आपका मॉस्क है, मस्जिद मस्जिद मॉस्क।
वो क्या मस्जिद है।
क्योंकि कोई भी बिल्डिंग बनाई उन्होंने डबल बनाई ताकि सिमेट्री बैलेंस रहे, ताकि ऐसा नहीं हो इधर बिल्डिंग है आई इधर।
ਇੱਥੇ ਵੀ ਸ਼ਾਹਜਹਾਨ ਦਾ ਹੁੰਦਾ ਸੀ, ਇੱਥੇ ਡਰਮ ਵੱਜਦੇ ਹੁੰਦੇ ਸਨ। ਸ਼ਾਹਜਹਾਂ ਦੀ ਐਂਟਰੀ ਹੁੰਦੀ ਹੈ, ਉਹ ਗੈਸਟ ਹਾਊਸ ਹੈ ਸ਼ਾਹਜਹਾਂ ਦਾ।
ਚਲੋ, ਜਿਵੇਂ ਕਿ ਗਾਈਡ ਦੇ ਅਨੁਸਾਰ ਦੱਸਿਆ ਗਿਆ ਕਿ ਇਹ ਜਿਹੜੀ ਜਗ੍ਹਾ ਜੀ, ਇਹ ਸ਼ਾਹਜਹਾਨ ਦੇ ਟਾਈਮ ਦੇ ਵਿੱਚ ਜਦੋਂ ਇੱਥੇ ਕੋਈ ਗੈਸਟ ਆਉਂਦਾ ਸੀ ਤਾਂ ਉਹਦੇ welcome ਵਾਸਤੇ ਇਹਦੇ ਉੱਪਰ ਡਰਮ ਬੀਟ ਕੀਤੇ ਜਾਂਦੇ ਸੀ। ਤੇ ਸੇਮ ਹੀ ਇਸ ਦੇ ਸੈਕਿੰਡ ਆਪੋਜ਼ਿਟ ਸਾਈਡ ਆ। ਜਿੰਨਾ ਵੀ ਤਾਜ ਮਹਿਲ ਦੇ ਵਿੱਚ ਕੋਈ ਬਿਲਡਿੰਗ ਸਟਰਕਚਰ ਹੋਇਆ, ਜਿੰਨੇ ਵੀ ਹੈਗੇ ਆ, ਉਹ ਸਾਰੇ ਸਿਮੈਟਰੀਕਲ ਆ। ਤੇ ਇਹਦੇ ਸਿਸਟਮ ਦੇ ਰਿਲੇਟਡ ਇੱਕ ਹੋਰ ਜਿਹੜੀ ਇੰਟਰਸਟਿੰਗ ਚੀਜ਼ ਦੱਸੀ ਹੈ ਗਾਈਡ ਨੇ ਕਿ ਇਹਦੇ ਵਿੱਚ ਜਿੰਨੇ ਪਾਰਕ ਆ, ਲਾਈਕ ਆਹ ਪਾਰਕ ਤੁਸੀਂ ਦੇਖ ਰਹੇ ਹੋ ਉਸ ਪਿੱਛੇ ਆ, ਇਸ ਦੇ ਬੈਕ ਸਾਈਡ, ਜਾਂ ਫਿਰ ਆਹ ਪਾਰਕ ਆ, ਇਹ ਸਾਰੇ ਪਾਰਕ ਦੇ ਜਿਹੜੇ ਸਾਈਜ਼ ਆ ਇਹ ਸਾਰੇ ਸਿਮੈਟਰੀਕਲੀ ਸੇਮ ਆ। ਤੇ ਲਗਭਗ ਇਹ ਇੱਕ ਲਾਈਨ ਦੇ ਵਿੱਚ ਜਿਹੜੇ ਪਾਰਕ ਬਣੇ ਹੋਏ ਆ, ਇਹ ਚਾਰ ਪਾਰਕ ਬਣੇ ਆ ਤੇ ਚਾਰ ਦੀ ਜਿਹੜੀ ਡਿਮੈਂਸ਼ਨ ਹੈ ਉਹ ਚਾਰ ਆ ਸੇਮ। ਜਿਵੇਂ ਕਿ ਇੱਕ ਲਾਈਨ ਦੇ ਵਿੱਚ ਚਾਰ ਨੇ, ਫਸਟ, ਸੈਕਿੰਡ, ਥਰਡ ਤੇ ਫੋਰਥ ਉਧਰ ਸਾਈਡ ਆ। ਤੇ ਇਹ ਟੋਟਲ ਜਿਹੜੇ ਹੈਗੇ ਸੋਲਾਂ ਪਾਰਕ ਬਣੇ ਹੋਏ ਆ ਤੇ ਸੋਲਾਂ ਦਾ ਸਾਈਜ਼ ਜਿਹੜਾ ਜਿਹੜੀ ਸੇਮ ਆ। ਤੇ ਇੱਕ ਹੋਰ ਇੰਟਰਸਟਿੰਗ ਚੀਜ਼ ਜਿਹੜੀ ਇਹਦੇ ਵਿੱਚ ਇਫੈਕਟ ਲੱਗੇ ਆ ਕਿ ਜਿੰਨਾ ਸਿਸਟਮ ਬਣਿਆ ਉਸ ਟਾਈਮ ਟਰਾਂਸਪੋਰਟ ਨਹੀਂ ਹੈ, ਜਿਵੇਂ ਕਿ ਆ ਮਕਰਾਨਾ ਦੱਸਿਆ ਗਿਆ ਤੇ ਮਾਰਬਲ ਜਿੰਨਾ ਵੀ ਲਿਆਂਦਾ ਗਿਆ, ਇਹ ਸਾਰਾ ਮਾਰਬਲ ਇਹਨਾਂ ਨੇ ਹਾਥੀਆਂ ਨਾਲ ਜਿਹੜਾ ਖਿੱਚ ਕੇ ਲਿਆਂਦਾ। ਤੇ ਅੱਗੇ ਆ ਗਿਆ ਜੀ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੋ ਇਹਨਾਂ ਦਰਖਤਾਂ ਦੇ ਪਿੱਛੇ ਇੱਕ ਬਿਲਡਿੰਗ ਬਣੀ ਹੋਈ ਆ। ਇਸ ਬਿਲਡਿੰਗ ਨੂੰ ਉਸ ਟਾਈਮ ਦਾ ਗੈਸਟ ਹਾਊਸ ਸੀ, ਜਿਹਦੇ ਵਿੱਚ ਸ਼ਾਹਜਹਾਨ ਦੇ ਜਿਹੜੇ ਰਾਇਲ ਗੈਸਟ ਆਉਂਦੇ ਸੀ ਤਾਂ ਉਹ ਸਟੇ ਕਰਦੇ ਸੀ। ਤੁਸੀਂ ਆਹ ਬਿਲਡਿੰਗ ਦੇਖ ਸਕਦੇ ਹੋ ਤੇ ਇਸ ਦੇ ਤਾਜ ਮਹਿਲ ਦੇ ਆਪੋਜ਼ਿਟ ਸੇਮ ਸੇਮ ਬਿਲਡਿੰਗ ਬਣੀ ਹੋਈ ਆ, ਜਿਹੜੇ ਇਹਦੇ ਵਿੱਚ ਪ੍ਰੇਅਰ ਵਗੈਰਾ ਕਰਦੇ ਸੀ, ਇਹ ਉਹ ਚੀਜ਼ ਬਣੀ ਹੋਈ ਆ। ਤਾਜ ਮਹਿਲ ਇਕੱਲਾ ਇਸ ਇੱਕ ਬਿਲਡਿੰਗ ਨਾਲ ਨਹੀਂ, ਇਹ ਪ੍ਰੋਪਰ ਸਟਰਕਚਰ ਦੇ ਨਾਲ ਬਣਿਆ ਹੋਇਆ। ਜਿੰਨੀਆਂ ਚੀਜ਼ਾਂ ਇੱਥੇ ਬਣਾਈਆਂ ਗਈਆਂ, ਡਿਜ਼ਾਈਨ ਕੀਤੀਆਂ ਗਈਆਂ, ਉਹ ਬੜੀ ਸੋਚ ਸਮਝ ਕੇ ਤੇ ਬੜੀਆਂ ਡੀਪਲੀ ਆਰਕੀਟੈਕਟ ਨੇ ਜਿਹੜੀਆਂ ਡਿਜ਼ਾਈਨ ਕੀਤੀਆਂ ਕਿ ਜਿਹੜਾ ਕਿ ਕਈ ਸੌ ਸਦੀਆਂ ਤੱਕ ਇੱਦਾਂ ਹੀ ਬਰਕਰਾਰ ਰਵੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿੰਨਾ ਪੁਰਾਣਾ ਤੇ ਅੱਜ ਵੀ ਉੱਦਾਂ ਹੀ ਮੇਨਟੇਨ ਦਾ, ਹਜ਼ਾਰਾਂ ਲੱਖਾਂ ਲੋਕ ਜਿਹੜੇ ਆ ਕਿ ਹਰ ਰੋਜ਼ ਇੱਥੇ ਵਿਜ਼ਿਟ ਕਰਦੇ ਆ।
ਪੰਜ ਮਹੀਨੇ ਪਿੱਛੇ ਹੋ ਜਾ ਇੱਧਰ।
ਇਹ ਹੈ ਜੀ ਜਮਨਾ ਦੇ ਕੰਢੇ ਵਸਿਆ ਹੋਇਆ ਤਾਜ ਮਹਿਲ। ਇਹਦਾ ਤਾਜ ਮਹਿਲ ਦਾ ਵਧੀਆ ਵਿਊ ਲੈਣ ਵਾਸਤੇ ਕਈ ਲੋਕ ਜਿਹੜੇ ਉਹ ਜਮਨਾ ਤੋਂ ਪਾਰ, ਜਿਹੜਾ ਜਮਨਾ ਤੋਂ ਪਾਰ ਦਾ ਸਨਸੈਟ ਦਾ ਵਿਊ ਦੇਖਣ ਵਾਸਤੇ ਖੜੇ ਹੋਏ ਆ।
ਦੇਖਿਓ ਕੀ ਭਵਰ ਜਿਹਾ ਬਣ ਰਹੇ ਨਾ ਉਹ ਦੇਖਿਓ।